ਚੇਂਜਸ ਲੈ ਕੇ ਆ ਰਿਹਾ ਹੈ ਤੇ ਉਹਦੇ ਸੰਦਰਭ ਦੇ ਵਿੱਚ ਵੀ ਹੁਣ ਜਿਹੜਾ ਕੈਨੇਡਾ ਦੇ ਅੰਦਰ ਵਰਕ ਪਰਮਿਟ ਪ੍ਰੋਗਰਾਮ ਦੇ ਵਿੱਚ ਉਹ ਕੁਝ ਸਖਤੀ ਕਰਨ ਜਾ ਰਹੇ ਨੇ। ਕੀ ਖਬਰ ਹੈ ਜੀ?
ਰਵਿੰਦਰ ਜੀ, ਅਸੀਂ ਇਮੀਗ੍ਰੇਸ਼ਨ ਦੇ ਵਿੱਚ ਦੇਖਿਆ ਕਿ ਪਿਛਲੇ ਕੁਝ ਸਮੇਂ ਦੌਰਾਨ ਕਾਫੀ ਬਦਲਾਅ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ, ਕਿਉਂਕਿ ਜਿਸ ਢੰਗ ਦਾ ਮਾਹੌਲ ਜਿਹੜਾ ਆ ਇਹ ਮੁਲਕ ਦੇ ਵਿੱਚ ਬਣਿਆ, ਖਾਸ ਤੌਰ ਤੇ ਅਸੀਂ ਦੇਖੀਏ ਕਿ ਇਮੀਗ੍ਰੈਂਟਸ ਨੂੰ ਲੈ ਕੇ ਲੋਕਾਂ ਦੇ ਵਿਚਾਰ ਬਦਲਣ ਨੇ, ਲੋਕਾਂ ਦੀ ਰਾਏ ਜਿਹੜੀ ਆ ਬਦਲੀ ਹੈ ਤੇ ਬਹੁਤ ਸਾਰੀਆਂ ਮੁਸ਼ਕਲਾਂ ਦਾ ਕਾਰਨ ਇੱਥੇ ਇਮੀਗ੍ਰੈਂਟਸ ਨੂੰ ਹੀ ਬਣਾਇਆ ਜਾ ਰਿਹਾ। ਸੋ ਸਰਕਾਰ ਦੇ ਉੱਪਰ ਵੀ ਇਮੀਗ੍ਰੇਸ਼ਨ ਨੂੰ ਲੈ ਕੇ ਦਬਾਅ ਪਿਛਲੇ ਸਮੇਂ ਤੋਂ ਬਣਿਆ ਹੋਇਆ ਤੇ ਅਸੀਂ ਦੇਖਿਆ ਕਿ ਇੰਟਰਨੈਸ਼ਨਲ ਸਟੂਡੈਂਟਸ ਦੇ ਉੱਪਰ ਜਿਹੜੀ ਕੈਪ ਲਾਈ ਗਈ ਸੀ, ਸੋ ਉਹ ਵੀ ਇਸੇ ਜਿਹੜੇ ਬਦਲਾਅ ਦੇ ਦੌਰ ਜਾਂ ਜਿਹੜੀਆਂ ਚੇਂਜਸ ਸਰਕਾਰ ਲੈ ਕੇ ਆ ਰਹੀ ਹੈ, ਸੋ ਉਹਦੇ ਸੰਦਰਭ ਦੇ ਵਿੱਚ ਹੀ ਲਾਈ ਗਈ ਸੀ। ਤਾਂ ਹੁਣ ਉਸ ਤੋਂ ਬਾਅਦ ਜੋ ਟੈਂਪਰੇਰੀ ਫੋਰਨ ਵਰਕਰਸ ਨੇ, ਜੋ ਕੈਨੇਡਾ ਦੇ ਵਿੱਚ ਇਹ ਦੂਜੇ ਮੁਲਕਾਂ ਤੋਂ ਜਿਹੜੇ ਆ ਇਹ ਕੁਝ ਸਮੇਂ ਵਾਸਤੇ ਵੱਖ-ਵੱਖ ਕੰਮਾਂ ਲਈ ਇੱਥੇ ਆਉਂਦੇ ਨੇ, ਸੋ ਉਹਨਾਂ ਦੇ ਉੱਪਰ ਹੁਣ ਸਰਕਾਰ ਪਤਾ ਲੱਗਾ ਆ ਕਿ ਆਉਣ ਵਾਲੇ ਦਿਨਾਂ ਦੌਰਾਨ ਜਿਹੜਾ ਆ ਇਹ ਸਖਤੀ ਕਰਨ ਜਾ ਰਹੀ ਹੈ। ਸੋ ਇਸ ਬਾਬਤ ਜੇਕਰ ਕੈਨੇਡਾ ਦੇ ਇਹ ਜਿਹੜੇ ਰੋਜ਼ਗਾਰ ਤੇ ਜਿਹੜੇ ਕਾਰਜਬਲ ਵਿਕਾਸ ਮੰਤਰੀ ਨੇ ਰੈਂਡੀ ਬੋਇਸਨੌਟ, ਸੋ ਉਹਨਾਂ ਦੀ ਗੱਲ ਕਰੀਏ, ਸੋ ਉਹਨਾਂ ਦੇ ਦਫ਼ਤਰ ਵੱਲੋਂ ਤੇ ਨਾਲ ਜੋ ਸਾਡੇ ਇਮੀਗ੍ਰੇਸ਼ਨ ਮਿਨਿਸਟਰ ਨੇ ਮਾਰਕ ਮਿਲਰ ਸਾਹਿਬ, ਸੋ ਉਹਨਾਂ ਵੱਲੋਂ ਜੋ ਜਾਣਕਾਰੀਆਂ ਸਾਹਮਣੇ ਮੁਹੱਈਆ ਕਰਵਾਈਆਂ ਜਾ ਰਹੀਆਂ, ਇਹਦੇ ਵਿੱਚ ਇੱਕ ਤੇ ਗੱਲ ਕਹੀ ਜਾ ਰਹੀ ਹੈ ਕਿ ਜੋ ਇੱਥੇ ਵੱਡੀ ਗਿਣਤੀ 'ਚ ਲੋਕ ਜਿਹੜੇ ਅਨਡਾਕੂਮੈਂਟਡ ਲੋਕ ਰਹਿੰਦੇ ਨੇ, ਭਾਵ ਜਿਨ੍ਹਾਂ ਕੋਲ ਕੋਈ ਕਾਗਜ਼ ਪੱਤਰ ਨਹੀਂ ਆ, ਉਹਨਾਂ ਦਾ ਕੋਈ ਸਟੇਟਸ ਕੈਨੇਡਾ ਦੇ ਵਿੱਚ ਨਹੀਂ ਆ, ਤੇ ਇਹਦੇ ਵਿੱਚ ਪਹਿਲਾਂ ਇਸ ਤਰ੍ਹਾਂ ਦੀਆਂ ਖਬਰਾਂ ਸੀਗੀਆਂ ਕਿ ਹੋ ਸਕਦਾ ਵੀ ਕੈਨੇਡਾ ਦੀ ਸਰਕਾਰ ਵੱਡੇ ਪੱਧਰ ਤੇ ਜਿਹੜਾ ਆ ਵੱਖ-ਵੱਖ ਪ੍ਰੋਗਰਾਮਸ ਰਾਹੀਂ ਉਹਨਾਂ ਨੂੰ ਪੱਕਿਆਂ ਕਰ ਦੇਵੇ। ਪਰ ਪਿੱਛੇ ਜਿਹੇ ਉਹਦੇ ਵਿੱਚ ਵੀ ਸਾਡੇ ਇਮੀਗ੍ਰੇਸ਼ਨ ਮਿਨਿਸਟਰ ਸਾਹਿਬ ਨੇ ਗੱਲ ਕਲੀਅਰ ਕੀਤੀ ਸੀ, ਕਹਿੰਦੇ ਕਿ ਜਿਹੜੇ ਇਹ ਕੰਸਟਰਕਸ਼ਨ ਨਾਲ ਸੰਬੰਧਿਤ ਜਿਹੜੇ ਲੋਕ ਨੇ ਜਾਂ ਜਿਹੜੇ ਆ ਹੈਲਥ ਕੇਅਰ ਨਾਲ ਸੰਬੰਧਿਤ ਲੋਕ ਨੇ, ਸੋ ਉਹਨਾਂ ਨੂੰ ਹੀ ਪੱਕਿਆ ਕਰਨ ਤੇ ਸਰਕਾਰ ਵਿਚਾਰ ਕਰ ਰਹੀ ਹੈ।
ਜੀ।
ਜਿਹੜੇ ਬਾਕੀ ਲੋਕਾਂ ਕੋਲ ਡਾਕੂਮੈਂਟਸ ਨਹੀਂ ਆ, ਕੈਨੇਡਾ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਪੱਕਿਆ ਕਰਨ ਦਾ ਸਰਕਾਰ ਦਾ ਕੋਈ ਵਿਚਾਰ ਨਹੀਂ ਆ। ਹੁਣ ਜਿਵੇਂ ਅਸੀਂ ਗੱਲ ਕਰ ਰਹੇ ਸੀ ਜਿਹੜੇ ਟੈਂਪਰੇਰੀ ਜਿਹੜੇ ਫੋਰਨ ਵਰਕਰਸ ਨੇ, ਸੋ ਉਹਨਾਂ ਦੇ ਅਰਜ਼ੀਆਂ ਨੂੰ ਵੀ ਸਰਕਾਰ ਆਉਣ ਵਾਲੇ ਸਮੇਂ ਦੌਰਾਨ ਜਿਹੜਾ ਵੱਡੇ ਪੱਧਰ ਤੇ ਰੱਦ ਕਰ ਸਕਦੀ ਆ। ਸੋ ਇਸ ਸੰਬੰਧੀ ਸਰਕਾਰ ਨੇ ਜਿਹੜੇ ਆ ਕਾਰੋਬਾਰੀ ਐਸੋਸੀਏਸ਼ਨਾਂ ਹੁੰਦੀਆਂ ਨੇ ਉਹਨਾਂ ਦੇ ਨਾਲ ਵੀ ਮੁਲਾਕਾਤਾਂ ਕੀਤੀਆਂ। ਹੁਣ ਇਹਦੇ ਵਿੱਚ ਭੁਪਿੰਦਰ ਜੀ ਕੀ ਹੈ ਕਿ ਜਿਹੜੇ ਇਹ ਕੰਮਾਂ ਵਿੱਚ ਜਿਹੜੀਆਂ ਔਸਤ ਤਨਖਾਹਾਂ ਹੁੰਦੀਆਂ ਨੇ ਤੇ ਜੋ ਇਹ ਟੈਂਪਰੇਰੀ ਫੋਰਨ ਵਰਕਰਸ ਨੂੰ ਆਫਰ ਕੀਤਾ ਜਾਂਦਾ, ਸੋ ਜੇਕਰ ਕਿਸੇ ਪ੍ਰੋਵਿੰਸ ਦੇ ਜਾਂ ਕਿਸੇ ਕੰਮ ਦੇ ਜਿਹੜੀ ਔਸਤ ਜਿਹੜੀ ਆ ਘੰਟਾਵਾਰ ਤਨਖਾਹ ਆ, ਜਿਹੜੀ ਐਵਰੇਜ ਜਿਹੜੀ ਆ ਇਹ ਆਵਰਲੀ ਜਿਹੜੀ ਵੇਜ ਹੈ, ਇਹਨੂੰ ਅਸੀਂ ਮਿਨੀਮਮ ਵੇਜ ਦੇ ਨਾਲ ਕੰਪੇਅਰ ਨਾ ਕਰੀਏ। ਮਿਨੀਮਮ ਵੇਜ ਹੁੰਦੀ ਜਿਹੜੀ ਸਭ ਤੋਂ ਘੱਟ ਵੇਜ ਹੁੰਦੀ ਹੈ, ਜਿਹੜੀ ਸ਼ੁਰੂਆਤੀ ਵੇਜ ਹੁੰਦੀ ਹੈ।
ਜੀ।
ਇਹਦੇ ਵਿੱਚ ਇਹ ਆ ਕਿ ਜਿਵੇਂ ਹੁਣ ਅਸੀਂ ਪ੍ਰਿੰਸ ਐਡਵਰਡ ਆਈਲੈਂਡ ਦੀ ਗੱਲ ਕਰੀਏ ਜਾਂ ਨੋਵਾ ਸਕੋਸ਼ੀਆ ਦੀ ਗੱਲ ਕਰੀਏ, ਉਹਦੇ ਵਿੱਚ ਜਿਹੜੀ ਆ ਐਵਰੇਜ ਜਿਹੜੀ ਆ ਇਹ ਘੰਟੇ ਦੀ ਜਿਹੜੀ ਵੇਜ ਆ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਚੌਵੀ ਡਾਲਰ ਹੈ ਤੇ ਨੋਵਾ ਸਕੋਸ਼ੀਆ ਦੇ ਵਿੱਚ ਉਨਤਾਲੀ ਡਾਲਰ ਜਿਹੜੀ ਆ ਚੌਵੀ ਸੈਂਟ ਹੈ। ਸੋ ਜੇਕਰ ਟੈਂਪਰੇਰੀ ਫੋਰਨ ਵਰਕਰਸ ਜਿਹੜੇ ਸੱਦਣੇ ਨੇ, ਉਹ ਇਸ ਐਵਰੇਜ ਵੇਜ ਤੋਂ ਵੀ ਇਹਨਾਂ ਨੂੰ ਘੱਟ ਵੇਜ ਆਫਰ ਕੀਤੀ ਜਾਣੀ ਹੈ। ਸੋ ਇਹੋ ਜਿਹੇ ਪ੍ਰੋਗਰਾਮਸ ਜਿਹੜੇ ਨੇ ਜਾਂ ਇਹੋ ਜਿਹੇ ਜਿਹੜੇ ਇਹ ਕਿੱਤੇ ਨੇ, ਉਹਨਾਂ ਦੇ ਵਿੱਚ ਖਾਸ ਤੌਰ ਤੇ ਸਰਕਾਰ ਜਿਹੜਾ ਨਿਸ਼ਾਨਾ ਬਣਾਵੇਗੀ। ਸੋ ਇੱਕ ਤਾਂ ਇਹਦੇ ਵਿੱਚ ਇਹ ਕਹਿ ਰਹੇ ਆ ਕਿ ਜਿਹੜੇ ਖੇਤਰਾਂ ਦੇ ਵਿੱਚ ਬੇਰੋਜ਼ਗਾਰੀ ਦਰ ਜਿਹੜੀ ਆ ਛੇ ਫੀਸਦੀ ਤੋਂ ਉੱਪਰ ਹੈ, ਤੋਂ ਭਾਵ ਜਿਨ੍ਹਾਂ ਦੇ ਵਿੱਚ ਅਸੀਂ ਟੈਂਪਰੇਰੀ ਫੋਰਨ ਵਰਕਰਸ ਮੰਗਵਾਉਣੇ ਨੇ, ਵਿੱਚ ਆਲਰੇਡੀ ਇਹ ਅਨਇੰਪਲਾਇਮੈਂਟ ਛੇ ਪਰਸੈਂਟ ਤੋਂ ਉੱਪਰ ਹੈ, ਸੋ ਉਹ ਜਿਹੜੇ ਕਾਰੋਬਾਰੀ ਜਿਹੜੇ ਨੇ ਉਹਨਾਂ ਨੂੰ ਐਲ ਐਮ I A ਜਿਹੜੇ ਨਹੀਂ ਮਿਲੇਗੀ। ਤਾਂ ਦੂਜੇ ਪਾਸੇ ਇਹ ਵੀ ਕਹਿ ਰਹੇ ਨੇ ਕਿ ਜਿੰਨੇ ਵੀ ਕਾਰੋਬਾਰੀ ਹੋਣਗੇ ਆਪਣੇ ਕੁੱਲ ਕਾਮਿਆਂ ਦਾ ਵੀਹ ਫੀਸਦੀ ਹੀ ਵਿਦੇਸ਼ੀ ਕਾਮੇ ਰੱਖ ਸਕਣਗੇ, ਇਸ ਤੋਂ ਜ਼ਿਆਦਾ ਜਿਹੜੇ ਆ ਉਹ ਵਿਦੇਸ਼ੀ ਕਾਮੇ ਜਿਹੜੇ ਉੱਥੇ ਨਹੀਂ ਰੱਖੇ ਜਾ ਸਕਣਗੇ। ਤੇ ਇਹਦੇ ਨਾਲ ਜਿਹੜੇ ਗੈਰ ਖੇਤੀ ਵਾਲੇ ਕਿੱਤੇ ਨੇ, ਜਿਵੇਂ ਰੈਸਟੋਰੈਂਟ ਲਾ ਲਓ, ਟਰਾਂਸਪੋਰਟਰ ਲਾ ਲਓ ਜਾਂ ਹੋਰ ਕਾਰੋਬਾਰ ਜਿਹੜੇ ਨੇ, ਇਹਨਾਂ ਦੇ ਵਿੱਚ ਐਲ ਐਮ I A ਦੀ ਜਿਹੜੀ ਦੁਰਵਰਤੋਂ ਆ, ਸੋ ਉਹਨੂੰ ਰੋਕਣ ਵਾਸਤੇ ਵੀ ਸਰਕਾਰ ਜਿਹੜਾ ਆ ਯਕੀਨੀ ਬਣਾਊਗੀ ਕਿ ਇਹਦੀ ਦੁਰਵਰਤੋਂ ਨਾ ਹੋ ਸਕੇ। ਤੇ ਇਹਦੇ ਨਾਲ ਸਰਕਾਰ ਜਿਹੜੇ ਜੁਰਮਾਨੇ ਵੀ ਨੇ ਜਿਹੜੇ ਐਲ ਐਮ I ਦੇ ਫਰਾਡ ਕਰਦੇ ਨੇ ਉਹ ਵਧਾਵੇਗੀ। ਪਿਛਲੇ ਸਮੇਂ ਦੌਰਾਨ ਦੋ ਪੁਆਇੰਟ ਇੱਕ ਮਿਲੀਅਨ ਡਾਲਰ ਦੇ ਜੁਰਮਾਨੇ ਕੀਤੇ ਗਏ ਸੀਗੇ, ਜਿਹੜੇ ਉਸ ਤੋਂ ਪਿਛਲੇ ਵਿੱਤੀ ਸਾਲ ਨਾਲੋਂ ਛੱਤੀ ਫੀਸਦੀ ਵਧੇਰੇ ਵੀ ਨੇ। ਤੇ ਇਹਦੇ ਵਿੱਚ ਇਹ ਵੀ ਆ ਕਿ ਜੋ ਇੱਕ L M I A issue ਹੁੰਦੀ ਹੈ, ਸੋ ਇਹਦੀ ਫੀਸ ਵਧਾਉਣ ਬਾਰੇ ਵੀ ਸਰਕਾਰ ਜਿਹੜੀ ਆ ਕੋਸ਼ਿਸ਼ਾਂ ਕਰ ਰਹੀ ਹੈ ਕਿ ਇਸ ਸਮੇਂ ਲਗਭਗ ਹਜ਼ਾਰ ਕੁ ਡਾਲਰ ਦੇ ਕਰੀਬ ਫੀਸ ਹੁੰਦੀ ਹੈ, ਸੋ ਆਉਣ ਵਾਲੇ ਸਮੇਂ ਦੌਰਾਨ ਹੋ ਸਕਦਾ ਵੀ ਸਰਕਾਰ ਇਹਦੀ ਜਿਹੜੀ ਆ ਫੀਸ ਵੀ ਵਧਾ ਦੇਵੇ। ਤੇ ਇਹਦੇ ਵਿੱਚ ਇਹੀ ਆ ਵੀ ਜੀ ਕਿ ਇਹਦਾ ਮਿਸਯੂਸ ਨਾ ਹੋਵੇ। ਤੇ ਇਹਦੇ ਵਿੱਚ ਇਹ ਆ ਕਿ ਵੀਹ ਪਰਸੈਂਟ ਤੋਂ ਵਧੇਰੇ ਤੁਸੀਂ ਜੇ ਕਿਸੇ ਕੰਮ ਦੇ ਵਿੱਚ ਟੈਂਪਰੇਰੀ ਫੋਰਨ ਵਰਕਰਸ ਨਾ ਰੱਖ ਸਕੋ। ਤੇ ਹੋਰ ਜਿਹੜੀਆਂ ਸ਼ਿਕਾਇਤਾਂ ਜਿਹੜੀਆਂ ਇਸ ਬਾਬਤ ਮਿਲਦੀਆਂ ਨੇ, ਉਹਦੇ ਉੱਪਰ ਹੁਣ ਆਉਣ ਵਾਲੇ ਸਮੇਂ ਦੌਰਾਨ ਸਰਕਾਰ ਸਖਤੀ ਕਰੇਗੀ ਕਿ ਸਾਨੂੰ ਪਤਾ ਕਿ ਇਹਦੇ ਵਿੱਚ ਇਹ ਬਹੁਤ ਵੱਡਾ ਮਿਸਯੂਸ ਵੀ ਹੋਇਆ ਆ।
ਜੀ।
ਇਹ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਡਾਲਰ ਤੱਕ ਵੀ ਇਹ ਜਿਹੜੀਆਂ ਐਲ ਐਮ ਆਈ ਆ ਵਿਕੀਆਂ ਨੇ।
ਜੀ।
ਤੇ ਸਾਨੂੰ ਪਤਾ ਵੀ ਇਹਦੇ ਨਾਲ ਲੋਕਾਂ ਨੇ ਬਹੁਤ ਇੱਥੇ ਡਾਲਰ ਵੀ ਬਣਾਏ ਨੇ। ਤੇ ਸਰਕਾਰਾਂ ਤੱਕ ਇਹ ਖਬਰਾਂ ਕਾਫੀ ਲੰਮੇ ਸਮੇਂ ਤੋਂ ਪਹੁੰਚਦੀਆਂ ਰਹੀਆਂ ਨੇ। ਇਹ ਨਹੀਂ ਆ ਵੀ ਸਰਕਾਰ ਨੂੰ ਇਹ ਅੱਜ ਹੀ ਪਤਾ ਲੱਗਾ ਆ, ਪਰ ਜਾਗੀ ਸਰਕਾਰ ਹੁਣ ਹੈ ਤਾਂ ਹੁਣ ਇਹਨਾਂ ਨੇ ਇਸ ਬਾਬਤ ਜਿਹੜੀਆਂ ਕਾਰਵਾਈਆਂ ਕਰਨ ਦੀ ਜਿਹੜੀ ਗੱਲ ਕਹੀ ਹੈ। ਤੇ ਆਉਣ ਵਾਲੇ ਸਮੇਂ ਦੌਰਾਨ ਅਸੀਂ ਦੇਖਾਂਗੇ ਕਿ ਜਿਹੜੇ ਟੈਂਪਰੇਰੀ ਫੋਰਨ ਵਰਕਰਸ ਨੇ ਵੱਖ-ਵੱਖ ਕਿੱਤਿਆਂ ਦੇ ਵਿੱਚ, ਉਹਨਾਂ ਦੀ ਪਹੁੰਚ ਨੂੰ ਜਿਹੜਾ ਇੱਥੇ ਘਟਾਇਆ ਜਾਵੇਗਾ ਤੇ ਉਸ ਬਾਬਤ ਜਿਹੜੇ ਹੋਰ ਸਰਕਾਰ ਵੱਲੋਂ ਸਖਤ ਫੈਸਲੇ ਲਏ ਜਾ ਸਕਦੇ ਨੇ। ਜੀ।
ਜੀ ਬਦੈਣ ਸਾਹਿਬ, ਸੋ ਕੱਲੇ ਕੱਲੇ ਡਿਟੇਲ ਤੁਸੀਂ ਜਿਹੜੀ ਹੈ ਵਰਕ ਪਰਮਿਟ ਦੇ ਨਾਲ ਸੰਬੰਧਿਤ ਸਾਂਝੀ ਕੀਤੀ ਹੈ। ਸੋ ਵਧਦੇ ਹਾਂ ਅਗਲੀ ਖਬਰ ਦੇ ਵੱਲ। ਸੋ ਅਮਰੀਕਨ ਆਗੂ ਕਿਸ ਆਗੂ ਨੂੰ ਮਾਰਨ ਦੀ ਜਿਹੜੀ ਹੈ ਸਾਜ਼ਿਸ਼ ਹੇਠ ਇੱਕ ਪਾਕਿਸਤਾਨੀ ਨੂੰ ਗ੍ਰਿਫਤਾਰ ਕੀਤਾ ਗਿਆ ਜੀ? ਜੀ।
ਦੇਖੋ ਬਿੰਦਰ ਜੀ, ਇਹ ਪਿਛਲੇ ਸਮੇਂ ਦੌਰਾਨ ਅਸੀਂ ਦੇਖਿਆ ਕਿ ਜੋ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਨੇ ਡੋਨਲਡ ਟਰੰਪ ਸਾਹਿਬ, ਸੋ ਉਹਨਾਂ ਦੇ ਉੱਪਰ ਇੱਕ ਹਮਲਾ ਹੋਇਆ ਸੀਗਾ। ਉਸ ਹਮਲੇ ਦੇ ਵਿੱਚ ਉਹ ਬਾਲ-ਬਾਲ ਬਚੇ ਸਨ ਤੇ ਉਸ ਮਾਮਲੇ ਦੇ ਵਿੱਚ ਜੋ ਹਮਲਾਵਰ ਸੀਗਾ ਉਹਨੂੰ ਉਸ ਸਮੇਂ ਦੌਰਾਨ ਮਾਰ ਦਿੱਤਾ ਗਿਆ ਸੀਗਾ। ਤੇ ਹੁਣ ਉਸ ਤੋਂ ਬਾਅਦ ਫਿਰ ਇੱਕ ਰਿਪੋਰਟਾਂ ਸਾਹਮਣੇ ਆਈਆਂ ਸੀਗਾ ਕਿ ਈਰਾਨ ਆਲਰੇਡੀ ਸਾਜ਼ਿਸ਼ ਰਚ ਰਿਹਾ ਸੀਗਾ ਤੇ ਉਸ ਸਾਜ਼ਿਸ਼ ਦੇ ਵਿੱਚ ਅਮਰੀਕਾ ਦੇ ਵਿੱਚ ਜੋ ਵੱਡੇ ਲੀਡਰ ਸੀਗੇ ਉਹਨਾਂ ਨੂੰ ਨਿਸ਼ਾਨਾ ਬਣਾਉਣਾ ਸੀਗਾ, ਜਿਹਦੇ ਵਿੱਚ ਡੋਨਲਡ ਟਰੰਪ ਸਾਹਿਬ ਵੀ ਇੱਕ ਸਨ। ਪਰ ਜੋ ਹੁਣ ਵਿਅਕਤੀ ਫੜਿਆ ਗਿਆ ਆ, ਇਹਦੇ ਉਸ ਘਟਨਾ ਦੇ ਨਾਲ ਕੋਈ ਸਬੰਧ ਸਨ ਇਸ ਦਾ ਕੋਈ ਸਬੂਤ ਨਹੀਂ ਆ। ਉਹ ਇੱਕ ਵੱਖਰੀ ਘਟਨਾ ਸੀ ਜੋ ਡੋਨਲਡ ਟਰੰਪ ਸਾਹਿਬ ਉਹਨਾਂ ਤੇ ਹਮਲਾ ਹੋਇਆ ਸੀਗਾ। ਪਰ ਹੁਣ ਜਿਸ ਸ਼ਖਸ ਨੂੰ ਇਹ ਗ੍ਰਿਫਤਾਰ ਕੀਤਾ ਗਿਆ ਆ ਤੇ ਪਤਾ ਲੱਗਾ ਆ ਵੀ ਜਿਸ ਦਿਨ ਡੋਨਲਡ ਟਰੰਪ ਸਾਹਿਬ ਤੇ ਹਮਲਾ ਹੋਇਆ ਸੀ ਤਾਂ ਉਸ ਤੋਂ ਇੱਕ ਦਿਨ ਪਹਿਲਾਂ ਹੀ ਇਸ ਦੀ ਗ੍ਰਿਫਤਾਰੀ ਹੋਈ ਸੀਗੀ। ਤਾਂ ਇਸ ਬਾਰੇ ਹੁਣ ਇਹ ਬਕਾਇਦਾ ਤੌਰ ਤੇ ਜੋ ਜਸਟਿਸ ਡਿਪਾਰਟਮੈਂਟ ਹੈ ਅਮਰੀਕਾ ਦਾ, ਉਹਨਾਂ ਨੇ ਇਹ ਜਿਹੜੀ ਆ ਜਾਣਕਾਰੀ ਸਾਂਝੀ ਕੀਤੀ ਹੈ। ਸੋ ਇਹਦੇ ਵਿੱਚ ਇੱਕ ਪਾਕਿਸਤਾਨੀ ਨਾਗਰਿਕ ਹੈ ਆਸਿਫ ਰਾਜਾ ਮਰਚੈਂਟ, ਇਸ ਨੂੰ ਗ੍ਰਿਫਤਾਰ ਕੀਤਾ ਗਿਆ ਆ।
ਜੀ ਜੀ
ਸੋ ਦੱਸਿਆ ਜਾ ਰਿਹਾ ਵੀ ਇਹਦੇ ਜਿਹੜੇ ਸਬੰਧ ਨੇ ਉਹ ਈਰਾਨ ਦੇ ਨਾਲ ਨੇ, ਸੋ ਈਰਾਨ ਦੇ ਨਾਲ ਇਸ ਦੇ ਸਬੰਧ ਦੱਸੇ ਜਾ ਰਹੇ ਨੇ। ਤੇ ਇਹਦੇ ਵਿੱਚ ਇਹ ਆ ਕਿ ਅਮਰੀਕਾ ਦੇ ਵਿੱਚ ਵੱਖ-ਵੱਖ ਜਿਹੜੇ ਇਹ ਆਗੂ ਨੇ ਜਾਂ ਜਿਹੜੇ ਵੱਖ-ਵੱਖ ਜਿਹੜੇ ਸਰਕਾਰੀ ਅਫੀਸ਼ੀਅਲਸ ਹੁੰਦੇ ਨੇ, ਸੋ ਉਹਨਾਂ ਨੂੰ ਨਿਸ਼ਾਨਾ ਬਣਾਉਣਾ ਸੀਗਾ। ਤੇ ਇਹ ਜੋ ਹੈ ਇਹ ਦੱਸਿਆ ਰਿਹਾ ਵੀ ਇਸ ਤੇ ਈਰਾਨ ਦੇ ਨਾਲ ਸੰਬੰਧ ਨੇ। ਸੋ ਈਰਾਨ ਦੀ ਜਿਹੜੀ ਉੱਥੇ ਦੀ ਜਿਹੜੀਆਂ ਜਥੇਬੰਦੀਆਂ ਨੇ, ਖੁਫੀਆ ਏਜੰਸੀਆਂ ਨੇ, ਉਹ ਕੋਸ਼ਿਸ਼ਾਂ ਕਰ ਰਹੀਆਂ ਸਨ ਕਿ ਅਮਰੀਕਾ ਦੇ ਵਿੱਚ ਕਿਸੇ ਨਾ ਕਿਸੇ ਢੰਗ ਦੇ ਨਾਲ ਜਿਹੜੇ ਉੱਥੇ ਦੇ ਲੀਡਰ ਨੇ, ਜਿਨ੍ਹਾਂ ਦੇ ਵਿੱਚ ਡੋਨਲਡ ਟਰੰਪ ਸਾਹਿਬ ਵੀ ਸ਼ਾਮਲ ਦੱਸੇ ਜਾ ਰਹੇ ਨੇ ਜਾਂ ਹੋਰ ਜਿਹੜੇ ਵੱਡੇ ਅਫੀਸ਼ੀਅਲਸ ਹੁੰਦੇ ਨੇ, ਸੋ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਵੇ। ਸੋ ਇਸ ਕੋਸ਼ਿਸ਼ ਦੇ ਵਿੱਚ ਜੋ ਪਾਕਿਸਤਾਨੀ ਮੂਲ ਦਾ ਨਾਗਰਿਕ ਹੈ ਜਿਸ ਦੀ ਨਾਮ ਆਸਿਫ ਰਜਾ ਮਰਚੈਂਟ ਹੈ, ਉਮਰ ਛਿਆਲੀ ਸਾਲ ਹੈ, ਸੋ ਬਕਾਇਦਾ ਤੌਰ ਤੇ ਟੈਕਸਸ ਦੇ ਵਿੱਚ, ਜੋ ਟੈਕਸਸ ਅਮਰੀਕਾ ਦਾ ਸੂਬਾ ਆ, ਸੋ ਇਹਦੇ ਵਿੱਚ ਇਸ ਨੂੰ ਗ੍ਰਿਫਤਾਰ ਕੀਤਾ ਗਿਆ।
ਜੀ
ਦੋਸ਼ ਇਸ ਦੇ ਉੱਪਰ ਇਹ ਲੱਗੇ ਨੇ ਕਿ ਅਮਰੀਕਾ ਦੇ ਵਿੱਚ ਵੱਡੇ ਲੀਡਰਸ ਇੰਕਲੂਡਿੰਗ ਟਰੰਪ ਸਾਹਿਬ ਇਹਦੇ ਨਿਸ਼ਾਨੇ ਤੇ ਸਨ ਤੇ ਈਰਾਨ ਦੀ ਖੁਫੀਆ ਏਜੰਸੀਆਂ ਦੇ ਕਹਿਣ ਦੇ ਉੱਪਰ ਇਹ ਸਾਰਾ ਕੁਝ ਕਰ ਰਿਹਾ ਸੀ।
ਜੀ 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 ਸੋ ਅਗਲੀ ਖਬਰ ਹੈ ਜਿਹੜੀ ਸਰੋਤਿਆਂ ਨਾਲ ਸਾਂਝੀ ਕਰਨ ਲੱਗੇ ਹਾਂ, ਇਹ ਵੀ ਇੱਕ ਅੱਤਵਾਦੀ ਜਾਂ ਸੰਗਠਨ ਲਾ ਲਓ ਜਾਂ ਚੀਜ਼ਾਂ ਦੇ ਨਾਲ ਸੰਬੰਧਿਤ ਹੀ ਦੱਸੀ ਜਾ ਰਹੀ ਹੈ। ਸੋ ਇਹ ਖਬਰ ਕੈਨੇਡਾ ਤੋਂ ਹੈ। ਸੋ ਅੱਤਵਾਦ ਨਾਲ ਸੰਬੰਧਿਤ ਲੋਕਾਂ ਦੇ ਕੈਨੇਡਾ ਦਾਖਲ ਹੋਣ ਤੇ ਜਿਹੜੀ ਕੰਜ਼ਰਵੇਟਿਵ ਪਾਰਟੀ ਆ, ਸੋ ਉਹ ਲਿਬਰਲ ਨੂੰ ਘੇਰਦੀ ਨਜ਼ਰ ਆ ਰਹੀ ਹੈ ਜੀ। ਜੀ ਪ੍ਰਧਾਨ ਸਾਹਿਬ।
ਦੇਖੋ ਭਿੰਦਰ ਜੀ, ਇਹਦੇ ਵਿੱਚ ਇਸ ਤਰ੍ਹਾਂ ਹੋਇਆ ਸੀਗਾ ਕਿ ਅਸੀਂ ਕੁਝ ਦਿਨ ਪਹਿਲਾਂ ਹੀ ਖਬਰ ਜਿਹੜੀ ਆ ਉਹ ਆਪਣੇ ਸਰੋਤਿਆਂ ਨਾਲ ਸਾਂਝੀ ਕੀਤੀ ਸੀ ਕਿ ਟੋਰਾਂਟੋ ਦੇ ਵਿੱਚ ਪਿਓ ਪੁੱਤ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਸੋ ਦੋ ਜਣੇ ਟੋਰਾਂਟੋ ਚੋਂ ਗ੍ਰਿਫਤਾਰ ਹੋਏ ਸੀ, ਸੋ ਜਿਨ੍ਹਾਂ ਦਾ ਸਬੰਧ I S ਦੇ ਨਾਲ ਦੱਸਿਆ ਗਿਆ ਸੀਗਾ ਤੇ ਇਹ ਵੀ ਦੱਸਿਆ ਗਿਆ ਸੀਗਾ ਵੀ ਇਹ ਲੋਕ ਕੈਨੇਡਾ ਦੇ ਵਿੱਚ ਇਹ ਵੱਡੀ ਅੱਤਵਾਦੀ ਜਿਹੜੀ ਕਾਰਵਾਈ ਹੈ ਸੋ ਉਸ ਨੂੰ ਅੰਜਾਮ ਦੇਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਲੱਗੇ ਹੋਏ ਸੀਗੇ। ਸੋ ਕੋਈ ਇਹੋ ਜਿਹੀ ਕਾਰਵਾਈ ਨੂੰ ਅੰਜਾਮ ਦਿੰਦੇ ਤਾਂ ਉਸ ਤੋਂ ਪਹਿਲਾਂ ਹੀ ਜਿਹੜਾ ਸੀ ਇਹ ਪੁਲਿਸ ਦੇ ਡਿੱਕੇ ਆ ਗਏ। ਸੋ ਇਹਦੇ ਵਿੱਚ ਇੱਕ ਤੇ ਬਾਹਠ ਸਾਲਾਂ ਦਾ ਅਹਿਮਦ ਫੌਦ ਮੁਸਤਫਾ ਅਲਦੀਦੀ ਸੀ ਤੇ ਉਸ ਦਾ ਬੇਟਾ ਛੱਬੀ ਸਾਲਾਂ ਦਾ ਮੁਸਤਫਾ ਅਲਦੀਦੀ ਹੈ।
ਜੀ।
ਸੋ ਹੁਣ ਚੱਕਰ ਇਹ ਆ ਕਿ ਇਹ ਜੋ ਦੋ ਜਣੇ ਇਹ ਸ਼ਖਸ ਨੇ ਜਿਹੜੇ ਇੱਥੇ ਫੜੇ ਗਏ ਨੇ, ਸੋ ਇਹ ਪਤਾ ਲੱਗਾ ਹੈ ਵੀ ਇਹ ਇਹ ਵੀਹ ਸੌ ਪੰਦਰਾਂ ਤੋਂ ਬਾਅਦ ਇਹ ਕੈਨੇਡਾ ਦੇ ਵਿੱਚ ਦਾਖਲ ਹੋਏ ਨੇ। ਸੋ ਇਹਦੇ ਵਿੱਚ ਦੱਸ ਰਹੇ ਨੇ ਕਿ ਜੋ ਇਹ ਜਿਹੜਾ ਪਿਤਾ ਸੀਗਾ, ਜਿਸ ਦੀ ਉਮਰ ਜਿਹੜੀ ਆ ਇਹ ਬਾਹਠ ਸਾਲ ਸੀ, ਸੋ ਉਹਦੇ ਕੋਲ ਤਾਂ ਇਹ ਕੈਨੇਡੀਅਨ ਸਿਟੀਜ਼ਨਸ਼ਿਪ ਵੀ ਸੀਗੀ, ਪਰ ਉਹਦੇ ਜਿਹੜਾ ਪੁੱਤਰ ਹੈ ਉਹਦੇ ਕੋਲ ਇਸ ਸਮੇਂ ਕੈਨੇਡੀਅਨ ਸਿਟੀਜ਼ਨਸ਼ਿਪ ਨਹੀਂ ਹੈ। ਹੁਣ ਇੱਕ ਵੀਡੀਓ ਸਰਕੂਲੇਟ ਹੋਈ ਸੀ ਵੀਹ ਸੌ ਪੰਦਰਾਂ ਦੇ ਵਿੱਚ ਜਿਹੜੀ ਕਿ I S I S ਵੱਲੋਂ ਬਣਾਈ ਗਈ ਸੀਗੀ।
ਜੀ।
ਸੋ ਇਸ ਵੀਡੀਓ ਦੇ ਵਿੱਚ ਕੀ ਸੀਗਾ ਕਿ ਇੱਕ ਸ਼ਖਸ ਜਿਹੜਾ ਸੀਗਾ ਉਹ ਕਿਸੇ ਦਾ ਸਿਰ ਕਲਮ ਕਰ ਰਿਹਾ ਸੀਗਾ ਤੇ ਉਸ ਦੀ ਬਕਾਇਦਾ ਵੀਡੀਓ ਬਣੀ ਸੀਗੀ, ਇੱਕ ਤਲਵਾਰ ਦੇ ਨਾਲ ਕਿਸੇ ਸ਼ਖਸ ਦਾ ਜਿਹੜਾ ਸਿਰ ਕਲਮ ਕੀਤਾ ਗਿਆ ਸੀਗਾ। ਇਹ ਵੀਡੀਓ I S I S ਦੇ ਝੰਡੇ ਦੇ ਹੇਠ ਬਣਾਈ ਗਈ ਸੀਗੀ। ਤਾਂ ਜਿਸ ਸ਼ਖਸ ਨੇ ਇਹ ਸਾਰਾ ਕੁਝ ਕੀਤਾ ਸੀਗਾ ਤੇ ਉਹੀ ਸ਼ਖਸ ਦੱਸਿਆ ਜਾ ਰਿਹਾ ਵੀ ਇਹ ਬਾਹਠ ਸਾਲਾਂ ਦਾ ਜਿਹੜਾ ਅਹਿਮਦ ਫੌਦ ਇਹ ਮੁਸਤਫਾ ਅਲਦੀਦੀ ਸੀਗਾ। ਸੋ ਉਸ ਵੀਡੀਓ ਦੇ ਵਿੱਚ ਇਹ ਸ਼ਖਸ ਨਜ਼ਰ ਆਇਆ ਜਿਹੜਾ ਕਿ I S I S ਦੇ ਝੰਡੇ ਹੇਠ ਬਣਾਈ ਗਈ।
ਜੀ।
ਇਹ ਵੀਹ ਸੌ ਪੰਦਰਾਂ ਦੀ ਵੀਡੀਓ ਸੀਗੀ। ਉਸ ਤੋਂ ਬਾਅਦ ਇਹ, ਇਹ ਵਿਅਕਤੀ ਜਿਹੜਾ ਕੈਨੇਡਾ ਦੇ ਵਿੱਚ ਦਾਖਲ ਹੋਇਆ, ਇੱਥੇ ਆ ਕੇ ਇਸ ਨੇ ਸਿਟੀਜ਼ਨਸ਼ਿਪ ਲਈ, ਇਸ ਦਾ ਬੇਟਾ ਜਿਹੜਾ ਸੀਗਾ ਕੈਨੇਡਾ ਦੇ ਵਿੱਚ ਦਾਖਲ ਹੋਇਆ। ਹੁਣ ਇਸ ਮਾਮਲੇ ਤੇ ਜੋ ਕੰਜ਼ਰਵੇਟਿਵ ਪਾਰਟੀ ਹੈ ਉਹ ਲਿਬਰਲ ਪਾਰਟੀ ਨੂੰ ਘੇਰ ਰਹੀ ਹੈ। ਉਹਨਾਂ ਦੇ ਜਿਹੜੇ ਆਗੂ ਨੇ ਇਹ ਐਂਡਰਿਊ ਸ਼ੀਅਰ, ਸੋ ਉਹਨਾਂ ਨੇ ਇਹ ਹਾ- ਜਿਹੜਾ ਹਾਊਸ ਦੇ ਵਿੱਚ ਇਹ ਗੱਲ ਮੁੱਦਾ ਚੁੱਕਿਆ ਆ ਤੇ ਉਹਨਾਂ ਨੇ ਕਿਹਾ ਵੀ ਜਿਹੜੇ ਕੈਨੇਡੀਅਨਸ ਨੇ ਉਹਨਾਂ ਨੂੰ ਇਹ ਰਾਈਟ ਹੋਣਾ ਚਾਹੀਦਾ ਇਹ ਜਾਣਨ ਵਾਸਤੇ। ਜਿਹੜੇ ਹਾਊਸ ਲੀਡਰ ਨੇ ਐਂਡਰਿਊ ਸ਼ੀਅਰ, ਉਹ ਕਹਿੰਦੇ ਕਿ ਇਹੋ ਜਿਹੇ ਲੋਕ ਕਿਸ ਢੰਗ ਦੇ ਨਾਲ ਜਿਹੜੇ ਕਿ ਫੋਰਨ ਟੈਰਰ ਗਰੁੱਪਸ ਦੇ ਨਾਲ ਜੁੜੇ ਹੋਏ ਨੇ, ਉਹ ਕਿਵੇਂ ਕੈਨੇਡਾ 'ਚ ਦਾਖਲ ਹੋ ਗਏ, ਕਿਵੇਂ ਇੱਥੇ ਆ ਕੇ ਉਹਨਾਂ ਨੇ ਸਿਟੀਜ਼ਨਸ਼ਿਪ ਵੀ ਲੈ ਲਈ, ਕਿਉਂਕਿ ਇਹ ਬਾਪ ਕੋਲ ਸਿਟੀਜ਼ਨਸ਼ਿਪ ਸੀ, ਬੇਟੇ ਕੋਲ ਨਹੀਂ ਸੀ, ਉਹਨੂੰ ਵੀ ਅੱਗੇ ਜਾ ਕੇ ਮਿਲ ਜਾਣੀ ਸੀਗੀ। ਸੋ ਉਹਨਾਂ ਨੇ ਬਹੁਤ ਵੱਡੇ ਸਵਾਲ ਖੜੇ ਕੀਤੇ ਨੇ, ਕਹਿੰਦੇ ਵੀ ਇਹ ਲੋਕ ਇਹ ਵਿਦੇਸ਼ੀ ਧਰਤੀਆਂ ਦੇ ਉੱਪਰ ਇਹੋ ਜਿਹੀ ਅੱਤਵਾਦੀ ਗਤੀਵਿਧੀਆਂ 'ਚ ਸ਼ਾਮਲ ਰਹੇ ਨੇ, ਬਕਾਇਦਾ ਉਸ ਚੀਜ਼ ਦੀ ਵੀਡੀਓ ਵੀ ਬਣੀ ਹੋਈ ਹੈ, ਉਸ ਤੋਂ ਬਾਅਦ ਕਿਵੇਂ ਕੈਨੇਡਾ 'ਚ ਆ ਗਏ, ਕਿਵੇਂ ਸਿਟੀਜ਼ਨਸ਼ਿਪ ਲੈ ਲਈ। ਸੋ ਕਹਿੰਦੇ ਸਰਕਾਰ ਦੱਸੇ ਵੀ ਉਹਨਾਂ ਦੀ ਜਿਹੜੀ ਸਕੈਨਿੰਗ ਪ੍ਰੋਸੈਸ ਹੈ ਕਿਸ ਢੰਗ ਦੇ ਨਾਲ ਉਹ ਸਕੈਨਿੰਗ ਕਰਦੇ ਨੇ। ਤੇ ਇਹਦੇ ਵਿੱਚ ਉਹਨਾਂ ਨੇ ਇੱਕ ਪਬਲਿਕ ਸੇਫਟੀ ਕਮੇਟੀ ਬਣਾਉਣ ਦੀ ਗੱਲ ਕਹੀ ਹੈ ਕਿ ਹਾਊਸ ਆਫ ਕਾਮਨ ਦੇ ਵਿੱਚ ਜਿਹੜੀ ਪਬਲਿਕ ਸੇਫਟੀ ਕਮੇਟੀ ਹੈ ਇਸ ਸਾਰੀ ਸਿਚੁਏਸ਼ਨ ਨੂੰ ਇਹ ਇਹਦੀਆਂ ਡੂੰਘਾਈਆਂ ਤੱਕ ਜਾਵੇ, ਤੇ ਇਹਦੀਆਂ ਪਰਤਾਂ ਖੋਲ੍ਹੇ, ਦੱਸੇ ਇਹ ਸਾਰਾ ਕੁਝ ਕਿਵੇਂ ਵਾਪਰਿਆ। ਤਾਂ ਇਹਨਾਂ ਨੇ ਇਹਦੇ ਵਿੱਚ ਐਨ ਡੀ ਪੀ ਤੇ ਜੋ ਬਲਾਕ ਕਿਊਬਿਕਾ ਵਾਲੇ ਨੇ ਉਹਨਾਂ ਦੀ ਹੈਲਪ ਵੀ ਮੰਗੀ ਹੈ ਵੀ ਤੁਸੀਂ ਵੀ ਸਾਡਾ ਸਾਥ ਦਿਓ ਤਾਂ ਕਿ ਲੋਕਾਂ ਤੱਕ ਸਹੀ ਜਾਣਕਾਰੀ ਪਹੁੰਚ ਸਕੇ।
ਜੀ ਜੀ
ਤੇ ਇੱਕ ਵੱਡੇ ਸਵਾਲ ਉਹਨਾਂ ਨੇ ਕੈਨੇਡਾ ਦੇ ਸਿਸਟਮ ਦੇ ਉੱਪਰ ਵੀ ਖੜੇ ਕੀਤੇ ਨੇ ਕਿ ਜਿਹੜੇ ਦੁਨੀਆ ਦੇ ਅਪਰਾਧੀ ਨੇ ਉਹ ਵੱਖ-ਵੱਖ ਜਗ੍ਹਾ ਅਪਰਾਧ ਕਰਦੇ ਨੇ ਤੇ ਉਹ ਕਈ ਵਾਰ ਇਹੋ ਜਿਹੇ ਲੋਕ ਵੀ ਜਿਹੜੇ ਕਿ ਵੱਡੀਆਂ ਅੱਤਵਾਦੀ ਜਥੇਬੰਦੀਆਂ ਨਾਲ ਵੀ ਜੁੜੇ ਹੁੰਦੇ ਨੇ, ਅਪਰਾਧ ਕਰਨ ਤੋਂ ਬਾਅਦ ਕਿਵੇਂ ਕੈਨੇਡਾ 'ਚੋਂ ਆ ਜਾਂਦੇ ਨੇ, ਕਿਵੇਂ ਇੱਥੇ ਦੇ ਸਿਟੀਜ਼ਨ ਵੀ ਬਣ ਜਾਂਦੇ ਨੇ ਤੇ ਬਾਅਦ ਦੇ ਵਿੱਚ ਜਿਹੜੀਆਂ ਸਰਕਾਰ ਦੀਆਂ ਪੁਲਿਸ ਦੀਆਂ ਅੱਖਾਂ ਖੁੱਲ੍ਹਦੀਆਂ ਨੇ।
ਜੀ।
ਸੋ ਇਹ ਵੱਡੇ ਸਵਾਲ ਜਿਹੜੇ ਨੇ ਕੰਜ਼ਰਵੇਟਿਵ ਪਾਰਟੀ ਵੱਲੋਂ ਜਿਹੜੇ ਨੇ ਖੜੇ ਕੀਤੇ ਗਏ ਨੇ। ਜੀ
ਸੋ ਇੱਕ ਚੀਜ਼ ਤਾਂ ਹੈਗੀ ਆ ਪ੍ਰਧਾਨ ਸਾਹਿਬ, ਇਹਦੇ ਵਿੱਚ ਸਕਰੀਨਿੰਗ ਦੇ ਵਿੱਚ ਜਦੋਂ ਜਿਹੜੀ ਹੈ ਇਮੀਗ੍ਰੈਂਟ ਆਉਂਦੇ ਨੇ, ਸਕਰੀਨਿੰਗ ਦੇ ਵਿੱਚ ਕਿਤੇ ਨਾ ਕਿਤੇ ਖਾਮੀਆਂ ਤਾਂ ਜਿਹੜੀਆਂ ਉਹ ਪਾਈਆਂ ਜਾ ਰਹੀਆਂ ਨੇ। ਚਲੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸੁਧਾਰ ਕੀਤੇ ਜਾ ਰਹੇ ਨੇ। ਪਰ ਅੱਜ ਮੋਸਟ ਆਫ ਖਬਰਾਂ ਅੱਤਵਾਦ ਦੇ ਨਾਲ ਸੰਬੰਧਿਤ ਜਾਂ ਉਹ ਚੀਜ਼ਾਂ ਨੂੰ ਲੈ ਕੇ, ਧਮਕੀਆਂ ਨੂੰ ਲੈ ਕੇ, ਜਿੱਥੇ ਪਹਿਲਾਂ ਕੈਨੇਡਾ ਦੇ ਵਿੱਚ ਫਿਰੌਤੀਆਂ ਮੰਗਣ ਦੇ ਜਿਹੜੀਆਂ ਬਹੁਤ ਸਾਰੀਆਂ ਖਬਰਾਂ ਸਾਹਮਣੇ ਆਈਆਂ, ਤੇ ਹੁਣ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਨ ਟਰੂਡੋ ਹੋਰਾਂ ਨੂੰ ਧਮਕੀਆਂ ਮਿਲਣ ਦੀ ਜਿਹੜੀ ਖਬਰ ਸਾਹਮਣੇ ਆਈ ਸੀ, ਉਸ ਦੇ ਚੱਲਦੇ ਹੀ ਜਿਹੜੀ ਹੈ ਧਮਕੀਆਂ ਦੇਣ ਦੇ ਦੋਸ਼ ਹੇਠ ਕੋਈ ਗ੍ਰਿਫਤਾਰੀ ਹੋਈ ਹੈ ਜੀ। ਜੀ
ਹਾਂ ਬਿਲਕੁਲ ਪ੍ਰਿੰਦਰ ਜੀ, ਦੇਖੋ ਇੱਕ ਤਾਂ ਅਸੀਂ ਪਹਿਲਾਂ ਖਬਰ ਜਿਹੜੀ ਸੀ ਇਹ ਸਾਹਮਣੇ ਲਿਆਂਦੀ ਸੀ ਕਿ ਮੀਡੀਆ ਦੇ ਵਿੱਚੋਂ ਖਬਰ ਚਰਚਾ ਦੇ ਵਿੱਚ ਸੀਗੀ ਕਿ ਦੋ ਜਣੇ ਜਿਹੜੇ ਅਲਬਰਟਾ ਤੋਂ ਸੰਬੰਧਿਤ ਨੇ, ਸੋ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ, ਜਗਮੀਤ ਸਿੰਘ, ਇਹ ਜਿਹੜੇ ਜਸਟਿਨ ਟਰੂਡੋ ਸਾਹਿਬ ਪ੍ਰਾਈਮ ਮਿਨਿਸਟਰ ਨੇ, ਸੋ ਇਹਨਾਂ ਨੂੰ ਜਾਂ ਹੋਰ ਵੱਡੇ ਲੀਡਰਸ ਨੂੰ ਜਿਹੜੀਆਂ ਥ੍ਰੈਟ ਦਿੱਤੀਆਂ ਸੀ। ਸੋ ਇਸ ਮਾਮਲੇ ਦੇ ਵਿੱਚ ਦੋ ਜਣਿਆਂ ਦੀ ਪਹਿਲਾਂ ਗ੍ਰਿਫਤਾਰੀ ਹੋਈ ਸੀ ਤੇ ਹੁਣ ਪਤਾ ਲੱਗਾ ਵੀ ਇੱਕ ਆਨਲਾਈਨ ਵੀਡੀਓ ਦੇ ਜ਼ਰੀਏ ਇਹ ਜਸਟਿਨ ਟਰੂਡੋ ਸਾਹਿਬ ਨੂੰ ਧਮਕੀਆਂ ਦੇਣ ਦੇ ਦੋਸ਼ ਵਿੱਚ ਗ੍ਰੇਟਰ ਟੋਰਾਂਟੋ ਖੇਤਰ ਦੇ ਵਿੱਚੋਂ ਇੱਕ ਤੇਤੀ ਸਾਲਾਂ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਇਸ ਵੱਲੋਂ ਇਹ ਜਿਹੜਾ ਸੀਗਾ ਆਨਲਾਈਨ ਇੱਕ ਵੀਡੀਓ ਬਣਾਈ ਗਈ ਸੀ, ਥ੍ਰੈਟ ਦਿੱਤੀ ਗਈ ਸੀ ਵੀ ਜਿਹੜੇ ਮੇਰੇ ਇਹ ਪਲਾਨਸ ਨੇ ਜੇਕਰ ਉਹਨਾਂ ਦੇ ਵਿੱਚ ਕੋਈ ਵੀ ਇੰਟਰਫੇਰੈਂਸ ਕਰੇਗਾ ਤੇ ਉਹਨਾਂ ਨੂੰ ਜਿਹੜੇ ਆ ਇਹ ਵਾਇਲੈਂਟ ਜਿਹੜੇ ਨਤੀਜੇ ਜਿਹੜੇ ਭੁਗਤਣੇ ਪੈਣਗੇ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਆਨਲਾਈਨ ਜਿਹੜੀਆਂ ਥ੍ਰੈਟ ਸੀਆਂ ਦਿੱਤੀਆਂ ਗਈਆਂ ਸੀ। ਸੋ ਇਸ ਮਾਮਲੇ ਦੇ ਵਿੱਚ ਆਰ ਸੀ ਐਮ ਪੀ ਨੇ ਦੱਸਿਆ ਕਿ ਤੇਤੀ ਸਾਲਾਂ ਦੇ ਇਹ ਡੇਵਿਡ ਜਲਵੇਸਕੀ ਨੂੰ ਜਿਹੜਾ ਆ ਗ੍ਰਿਫਤਾਰ ਕੀਤਾ ਗਿਆ ਹੈ, ਜਿਹਦਾ ਕੋਈ ਫਿਕਸ ਸੈਟ ਐਡਰੈਸ ਨਹੀਂ ਆ। ਸੋ ਇਹਦੀ ਗ੍ਰਿਫਤਾਰੀ ਜਿਹੜੀ ਆ ਟੋਰਾਂਟੋ ਖੇਤਰ ਦੇ ਵਿੱਚੋਂ ਹੋਈ ਹੈ। ਸੋ ਇਹਦੇ ਉੱਪਰ ਪਿੰਡ 'ਚ ਦੋਸ਼ ਇਹੀ ਨੇ ਕਿ ਇਹਨੇ ਵੀ ਜਸਟਿਨ ਟਰੂਡੋ ਸਾਹਿਬ ਨੂੰ ਆਨਲਾਈਨ ਜਿਹੜੀਆਂ ਇਸ ਢੰਗ ਦੀਆਂ ਥ੍ਰੈਟਸ ਦਿੱਤੀਆਂ ਨੇ। ਸੋ ਪਹਿਲਾਂ ਆਲਰੇਡੀ ਦੋ ਗ੍ਰਿਫਤਾਰੀਆਂ ਜਿਹੜੀਆਂ ਨੇ ਅਲਬਰਟਾ ਦੇ ਵਿੱਚ ਹੋ ਚੁੱਕੀਆਂ ਨੇ ਤੇ ਉਸ ਤੋਂ ਬਾਅਦ ਜਿਹੜਾ ਆ ਇਹ ਇਹ ਤੀਜੀ ਗ੍ਰਿਫਤਾਰੀ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਇੱਥੋਂ ਆਪਣੇ ਟੋਰਾਂਟੋ ਤੋਂ ਹੋਈ ਹੈ। ਸੋ ਮੰਦਭਾਗੀ ਗੱਲ ਆ, ਕਿਸੇ ਨੂੰ ਵੀ ਇਸ ਢੰਗ ਦੀਆਂ ਜਿਹੜੀਆਂ ਨੇ ਥ੍ਰੈਟਸ ਦੇਣੀਆਂ ਜਾਂ ਕਿਸੇ ਨੂੰ ਵੀ ਜਿਹੜਾ ਡਰਾਉਣ ਧਮਕਾਉਣ ਦਾ ਕੰਮ ਕਰਨਾ।
ਜੀ ਜੀ
ਤੇ ਇਹਦੇ ਨਾਲ ਕੁਝ ਛੋਟੀਆਂ ਖਬਰਾਂ ਜਿਹੜੀਆਂ ਹੋ ਰਿਹਾ ਪਰ ਅਹਿਮੀਅਤ ਰੱਖਦੀਆਂ ਨੇ, ਸੋ ਉਹਨਾਂ ਦੀ ਗੱਲ ਕਰੀਏ। ਇੱਕ ਤਾਂ ਅੱਜ ਜਿਹੜੇ ਡਗਫੋਰਡ ਸਾਹਿਬ ਸਾਡੇ ਪ੍ਰੀਮੀਅਰ ਨੇ, ਤੇ ਉਹ ਮਿਸੀਸਾਗਾ ਦੇ ਵਿੱਚ ਜਿਹੜੇ ਆ ਮਿਨਿਸਟਰ ਆਫ ਇਨਫਰਾਸਟ੍ਰਕਚਰ ਨੇ ਇਹ ਕਿੰਗਾ ਸੁਰਮਾ, ਸੋ ਉਹਨਾਂ ਦੇ ਨਾਲ ਇੱਕ ਪ੍ਰੈਸ ਕਾਨਫਰੰਸ ਕਰਨਗੇ ਸਵੇਰੇ ਨੌ ਵਜੇ।
ਜੀ,
ਸੋ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕੁਝ ਜਿਹੜੇ ਅਨਾਉਂਸਮੈਂਟਸ ਕਰ ਸਕਦੇ ਨੇ, ਸੋ ਉਹਦੇ ਬਾਰੇ ਚਰਚਾ ਅਸੀਂ ਕੱਲ੍ਹ ਕਰਾਂਗੇ। ਤੇ ਇਹਦੇ ਨਾਲ ਜੀਟੀਏ ਦੇ ਵਿੱਚ ਜਿਹੜੀ ਆ ਇੱਕ ਇਨਵੈਸਟੀਗੇਸ਼ਨ ਪੁਲਿਸ ਵੱਲੋਂ ਕੀਤੀ ਗਈ ਹੈ। ਸੋ ਇਹਦੇ ਵਿੱਚ ਇਹ ਛੇ ਤੋਂ ਜ਼ਿਆਦਾ ਜਿਹੜੀਆਂ ਰੋਬਰੀਜ਼ ਹੋਈਆਂ ਨੇ ਜੀਟੀਏ ਦੇ ਵਿੱਚ, ਜਿਹਦੇ ਵਿੱਚ ਚਾਕੂ ਦਾ ਜਾਂ ਫਾਇਰ ਆਰਮ ਦਾ ਯੂਜ਼ ਕੀਤਾ ਗਿਆ, ਯਾਨੀ ਕਿ ਵਾਇਲੈਂਟ ਜਿਹੜੀਆਂ ਰੋਬਰੀਜ਼ ਨੇ, ਇਹ ਦੋ ਭਰਾਵਾਂ ਨੂੰ ਇਸ ਮਾਮਲਿਆਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੀ ਉਮਰ ਸਤਾਈ ਸਾਲ ਤੇ ਇੱਕੀ ਸਾਲ ਹੈ। ਇੱਕ ਦਾ ਨਾਮ ਹੈ ਇਹ ਕਲਿੰਟਨ ਕਰੀਸ ਹੈ, ਦੂਜੇ ਦਾ ਨਾਮ ਟਰੋਏ ਕਰੀਸ ਹੈ। ਸੋ ਦੋ ਭਰਾ ਇੱਥੋਂ ਗ੍ਰੇਟਰ ਟੋਰਾਂਟੋ ਖੇਤਰ ਦੇ ਵਿੱਚੋਂ ਗ੍ਰਿਫਤਾਰ ਹੋਏ ਨੇ, ਸੋ ਜਿਨ੍ਹਾਂ ਨੇ ਇੱਥੇ ਵਾਇਲੈਂਟ ਜਿਹੜੀਆਂ ਰੋਬਰੀਜ਼ ਕੀਤੀਆਂ ਨੇ।
ਜੀ,
ਇੱਕ ਖਬਰ ਸਰੀ ਤੋਂ ਆ ਰਹੀ ਹੈ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਸੋ ਇੱਥੋਂ ਇਹ ਲੁਧਿਆਣੇ ਜ਼ਿਲ੍ਹੇ ਨਾਲ ਸੰਬੰਧਿਤ ਰਾਏਕੋਟ ਤੋਂ ਇੱਕ ਨੌਜਵਾਨ ਜਿਹੜਾ ਕੈਨੇਡਾ ਦੇ ਵਿੱਚ ਆਇਆ ਸੀਗਾ, ਸੋ ਉਹਦੀ ਹਾਰਟ ਅਟੈਕ ਦੇ ਨਾਲ ਮੌਤ ਹੋਈ ਹੈ। ਆਲਮਜੋਤ ਸਿੰਘ ਨਾਮ, ਉਮਰ ਉਨੱਤੀ ਸਾਲ ਦੱਸੀ ਜਾ ਰਹੀ ਹੈ।
ਜੀ।
ਸੋ ਸਰੀ ਦੇ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਇਹ ਨੌਜਵਾਨ ਜਿਹੜਾ ਗੁਰਸਿੱਖ ਨੌਜਵਾਨ ਸੀਗਾ, ਸੋ ਇਸ ਦੀ ਮੌਤ ਹੋਈ ਹੈ। ਸੋ ਇਹਦੇ ਨਾਲ ਪਿੰਦਰ ਜੀ ਗੱਲ ਇਹ ਕਰੀਏ ਓਲੰਪਿਕ ਦੀ ਵੀ, ਓਲੰਪਿਕ ਦੇ ਵਿੱਚ ਕਿਸ ਢੰਗ ਦੇ ਹਾਲਾਤ ਨੇ। ਸੋ ਇਹਦੇ ਵਿੱਚ ਯੂਨਾਈਟਿਡ ਸਟੇਟਸ ਦੀ ਗੱਲ ਕਰੀਏ, ਚੌਵੀ ਉਹਨਾਂ ਨੇ ਗੋਲਡ ਮੈਡਲ ਜਿੱਤੇ ਨੇ, ਟੋਟਲ ਛਿਆਸੀ ਮੈਡਲ ਨੇ, ਇਸ ਸਮੇਂ ਪਹਿਲੇ ਸਥਾਨ ਦੇ ਉੱਪਰ ਜਾ ਰਹੇ ਨੇ। ਚਾਈਨਾ ਤੇ ਅਮਰੀਕਾ ਦੇ ਵਿੱਚ ਕਾਫੀ ਸਖਤ ਮੁਕਾਬਲਾ ਚੱਲ ਰਿਹਾ। ਚਾਈਨਾ ਨੇ ਬਾਈ ਗੋਲਡ ਮੈਡਲ ਜਿੱਤੇ ਨੇ, ਬਾਈ ਦੇ ਨਾਲ ਬਾਈ ਹੀ ਸਿਲਵਰ ਜਿੱਤੇ ਨੇ, ਸੋਲਾਂ ਬ੍ਰੌਂਜ਼ ਜਿੱਤੇ ਨੇ, ਟੋਟਲ ਸੱਠ ਮੈਡਲ ਹੈ। ਆਸਟ੍ਰੇਲੀਆ ਨੇ ਚੌਦਾਂ ਗੋਲਡ ਜਿੱਤੇ ਨੇ, ਉਹ ਤੀਜੇ ਨੰਬਰ ਤੇ, ਟੋਟਲ ਛੱਤੀ ਮੈਡਲ ਹੈ ਉਹਨਾਂ ਦੇ। ਫਰਾਂਸ ਨੇ ਤੇਰਾਂ ਗੋਲਡ ਮੈਡਲ ਜਿੱਤੇ ਨੇ, ਚੌਥੇ ਨੰਬਰ ਤੇ ਨੇ। ਕੈਨੇਡਾ ਦੀ ਗੱਲ ਕਰੀਏ ਤਾਂ ਛੇ ਗੋਲਡ ਮੈਡਲ ਕੈਨੇਡਾ ਵੱਲੋਂ ਜਿੱਤੇ ਜਾ ਚੁੱਕੇ ਨੇ, ਚਾਰ ਜਿਹੜੇ ਸਿਲਵਰ, ਅੱਠ ਬ੍ਰੌਂਜ਼ ਹੈ, ਟੋਟਲ ਅਠਾਰਾਂ ਮੈਡਲ ਕੈਨੇਡਾ ਨੇ ਜਿੱਤੇ ਨੇ। ਤੇ ਕੈਨੇਡਾ ਦੇ ਵਿੱਚ ਦੀ ਗੱਲ ਕਰੀਏ ਤੇ ਕੈਮਰਨ ਰੋਜਰਸ ਜਿਹੜੀ ਆ, ਉਹਦੇ ਵੱਲੋਂ ਇਹ ਗੋਲਡ ਜਿੱਤਿਆ ਗਿਆ ਆ ਵੂਮਨਸ ਹੈਮਰ ਥਰੋ ਦੇ ਵਿੱਚ, ਤੇ ਉਹ ਪਹਿਲੀ ਕੈਨੇਡੀਅਨ ਇਹ ਬਣੇ ਆ, ਸੋ ਜਿਨ੍ਹਾਂ ਨੇ ਹੈਮਰ ਥਰੋ ਦੇ ਵਿੱਚ ਜਿਹੜਾ ਗੋਲਡ ਮੈਡਲ ਜਿੱਤਿਆ। ਤੇ ਕੱਲ ਹਾਕੀ ਦੇ ਵਿੱਚ ਭੁਪਿੰਦਰ ਜੀ ਅਸੀਂ ਦੇਖਿਆ ਸੀਗਾ ਕਿ ਜਰਮਨੀ ਤੋਂ ਭਾਰਤ ਜਿਹੜਾ ਆ ਹਾਰ ਗਿਆ ਸੀ, ਜਰਮਨੀ ਨੇ ਭਾਰਤ ਨੂੰ ਤਿੰਨ ਦੋ ਨਾਲ ਹਰਾਤਾ ਸੀਗਾ।
ਜੀ
ਤੇ ਇਸ ਤੋਂ ਬਾਅਦ ਹੁਣ ਭਾਰਤ ਦਾ ਸਪੇਨ ਦੇ ਨਾਲ ਕਾਂਸੀ ਦੇ ਤਗਮੇ ਵਾਸਤੇ ਮੁਕਾਬਲਾ ਹੋਣਾ।
ਜੀ।
ਤੇ ਇੱਕ ਜੋ ਇਹ ਜਿਹੜੀ ਮਹਿਲਾ ਜਿਹੜੀ ਇਹ ਗੱਲ ਕਰੀਏ ਕਿ ਕਾਫੀ ਚਰਚਾ ਦੇ ਵਿੱਚ ਸੀਗੀ, ਸੋ ਵਿਨੇਸ਼ ਫੋਗਟ, ਸੋ ਜਿਹੜੀ ਰੈਸਲਿੰਗ ਦੇ ਵਿੱਚ ਉਮੀਦ ਸੀ ਵੀ ਭਾਰਤ ਵਾਸਤੇ ਗੋਲਡ ਮੈਡਲ ਜਿੱਤ ਸਕਦੀ ਹੈ, ਸੋ ਉਹਦੇ ਬਾਰੇ ਖਬਰ ਇਹ ਆਈ ਹੈ ਵੀ ਉਸ ਨੂੰ ਜਿਹੜਾ ਆ ਡਿਸਕੁਆਲੀਫਾਈ ਕਰ ਦਿੱਤਾ ਗਿਆ ਫਾਈਨਲ ਮੈਚ ਤੋਂ ਪਹਿਲਾਂ। ਸੋ ਅਸਲ ਦੇ ਵਿੱਚ ਚਰਚਾ ਇਹ ਸੀ ਕਿ ਉਹ ਪੰਜਾਹ ਕਿਲੋ ਦੀ ਕੈਟਾਗਰੀ ਦੇ ਵਿੱਚ ਜਿਹੜੀ ਸੀ ਰੈਸਲਿੰਗ ਲੜ ਰਹੀ ਸੀ, ਇਸ ਤੋਂ ਪਹਿਲਾਂ ਉਹ ਤਰਵੰਜਾ ਕਿਲੋ ਵਾਲੇ ਵਿੱਚ ਲੜਦੀ ਸੀ। ਉਹਨੇ ਆਪਣਾ ਭਾਰ ਘਟਾਇਆ ਸੀਗਾ, ਪੰਜਾਹ ਤੋਂ ਥੱਲੇ ਲਿਆਂਦਾ ਸੀਗਾ, ਪਰ ਜਦੋਂ ਇਹ ਫਾਈਨਲ ਮੁਕਾਬਲਿਆਂ ਤੋਂ ਪਹਿਲਾਂ ਜਦੋਂ ਦਾ ਦੁਬਾਰਾ ਭਾਰ ਜੋਖਿਆ ਗਿਆ ਤੇ ਉਸ ਦਾ ਭਾਰ ਸਿਰਫ ਸੌ ਗ੍ਰਾਮ ਉਸ ਤੋਂ ਵੱਧ ਸੀਗਾ, ਪੰਜਾਹ ਪੰਜਾਹ ਕਿਲੋ ਤੋਂ ਸੌ ਗ੍ਰਾਮ ਜ਼ਿਆਦਾ ਸੀਗਾ।
ਜੀ ਜੀ
ਸੋ ਇਸ ਕਰਕੇ ਭਾਰ ਵਧਣ ਕਰਕੇ ਇਸ ਨੂੰ ਜਿਹੜਾ ਆ ਡਿਸਕੁਆਲੀਫਾਈ ਕੀਤਾ ਗਿਆ। ਸੋ ਬੜੀ ਨਮੋਸ਼ੀ ਵੀ ਹੋਈ ਹੈ। ਹੁਣ ਇਹਦੇ ਵਿੱਚ ਗਲਤੀ ਕਿਸ ਦੀ ਹੈ? ਕਿਉਂਕਿ ਉਹਦੇ ਨਾਲ ਕੋਚ ਵੀ ਹੁੰਦੇ ਨੇ, ਹੋਰ ਵੀ ਸਟਾਫ ਹੁੰਦਾ ਜਿਹੜਾ ਸਾਰਾ ਕੁਝ ਧਿਆਨ ਰੱਖਦੇ ਨੇ। ਤੁਸੀਂ ਭਾਰ ਕਿਤੇ ਵੀ ਕਿਸੇ ਸਮੇਂ ਵੀ ਜਿਹੜਾ ਹੈ ਇਹ ਨਾਪ ਸਕਦੇ ਹੋ, ਪਰ ਐਨ ਜਦੋਂ ਫਿਰ ਮੈਚ ਤੋਂ ਪਹਿਲਾਂ ਭਾਰ ਤੋਲਿਆ ਗਿਆ, ਸੌ ਗ੍ਰਾਮ ਭਾਰ ਵੱਧ ਨਿਕਲਿਆ, ਤਾਂ ਇੱਕ ਮੈਡਲ ਦੀ ਜਿਹੜੀ ਆਸ ਸੀਗੀ ਉਹ ਭਾਰਤ ਦੀ ਜਾਂਦੀ ਲੱਗੀ ਹੈ। ਸੋ ਇਹ ਲੜਕੀ ਜਿਹੜੀ ਹੈ ਇਹ ਡਿਸਕੁਆਲੀਫਾਈ।
ਲੁਧਿਆਣਾ ਸਾਹਿਬ, ਇਸੇ ਖਬਰ 'ਚ ਮੈਂ ਥੋੜੀ ਇਨਪੁਟ ਪਾ ਦੇਣਾ ਚੰਦ ਕੁ ਤੁਹਾਡੀ ਖਬਰ ਤੋਂ ਬਾਅਦ ਬਿਲਕੁਲ ਮੈਂ ਇੰਡੀਆ ਲਾਈਨ ਮਿਲਾਉਂਗਾ। ਉੱਥੇ ਅ, ਜਿਹੜੇ ਆ ਅ, ਪਹਿਲਾਂ ਇੰਡੀਅਨ ਟੀਮ ਦੇ ਚੀਫ ਕੋਚ ਰਹੇ ਨੇ ਅ, ਕੁਲਦੀਪ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਜੀ। ਅ, ਸਾਰਾ ਕੁਝ ਕੀ ਹੋਇਆ, ਕਿਵੇਂ ਹੋਇਆ, ਉਹਦੀ ਗੱਲਬਾਤ। ਸੋ ਸਰੋਤਿਆਂ ਨੂੰ ਵੀ ਮੈਂ ਕਹੂੰਗਾ, ਗੁਜ਼ਾਰਿਸ਼ ਕਰੂੰਗਾ, ਇਸੇ ਤਰ੍ਹਾਂ ਟਿਊਨ ਇਨ ਰੱਖਿਓ, ਇਸ ਖਬਰ ਦੇ ਉੱਤੇ ਆਪਾਂ ਡਿਟੇਲ 'ਚ ਗੱਲਬਾਤ ਕਰਾਂਗੇ ਜੀ ਲੁਧਿਆਣਾ ਸਾਹਿਬ।
ਆ ਬਿਲਕੁਲ ਪਿੰਦਰ ਜੀ, ਸੋ ਇਹ ਖਬਰ ਜਿਹੜੀ ਆ ਕਿਉਂਕਿ ਉਮੀਦ ਜਤਾਈ ਜਾ ਰਹੀ ਸੀਗੀ ਕਿ ਇਸ ਲੜਕੀ ਵੱਲੋਂ ਜਿਸ ਤਰ੍ਹਾਂ ਦਾ, ਕਿਉਂਕਿ ਵਰਲਡ ਚੈਂਪੀਅਨ ਨੂੰ ਪਹਿਲਾਂ ਹਰਾਇਆ ਗਿਆ ਤੇ ਉਮੀਦ ਸੀ ਵੀ ਫਾਈਨਲ ਦੇ ਵਿੱਚ ਚੰਗਾ ਪ੍ਰਦਰਸ਼ਨ ਇਹ ਕਰੇਗੀ। ਸੋ ਪਹਿਲਾਂ ਵੀ ਜੋ ਉੱਥੇ ਦਿੱਲੀ ਦੇ ਵਿੱਚ ਪ੍ਰਦਰਸ਼ਨ ਜਿਹੜੇ ਹੋ ਰਹੇ ਸੀ ਸਰਕਾਰ ਦੇ ਖਿਲਾਫ, ਸੋ ਉਸ ਸਮੇਂ ਵੀ ਇਹ ਲੜਕੀ ਜਿਹੜੀ ਸੀ ਕਾਫੀ ਸੁਰਖੀਆਂ ਦੇ ਵਿੱਚ ਆਈ। ਪਰ ਹੁਣ ਜਿਸ ਢੰਗ ਨਾਲ ਹੋਇਆ ਵੀ ਸਿਰਫ ਸੌ ਗ੍ਰਾਮ ਭਾਰ ਵਧਣ ਕਾਰਨ ਇਸ ਲੜਕੀ ਨੂੰ ਮੈਡਲ ਲੈਣ ਤੋਂ ਜਿਹੜਾ ਆ ਖੁੰਝਣਾ ਪਿਆ ਜੀ।
ਜੀ, ਸੋ ਬਹੁਤ ਬਹੁਤ ਧੰਨਵਾਦ ਪ੍ਰਣ ਸਾਹਿਬ, ਕੱਲੀ ਕੱਲੀ ਖਬਰ ਡਿਟੇਲ ਚ ਸਾਂਝੀ ਕੀਤੀ। ਪ੍ਰਣ ਸਾਹਿਬ ਦਾ ਨੰਬਰ ਚਾਰ ਇੱਕ ਛੇ ਅੱਠ ਅੱਠ ਚਾਰ।